ਅਕਾਲ ਬਾਈ ਜੀ, ਸਾਡੀ ਨਵੀਂ ਵੀਡੀਓ ਦੇ ਵਿੱਚ ਜੀ। ਬਾਈ ਜੀ, ਕੱਲ੍ਹ ਹੋ ਗਏ ਲੇਟ, ਮਸ਼ੀਨਾਂ ਮਸ਼ੂਨਾਂ ਹੀ ਸੈੱਟ ਕੀਤੀਆਂ ਗਈਆਂ ਤੇ ਟੈਂਕੀ ਰੱਖੀ ਗਈ। ਤੇ ਵੀਰ ਜੀ, ਅੱਜ ਲੱਗੇ ਆ ਬੈੱਡ ਬੁੱਡ ਬਾਹਰ ਕੱਢਣ। ਆ ਜਾ, ਆ ਜਾ, ਨਿਕਲ ਗਈ ਬਾਹਰ, ਬਸ ਖਿੱਚ ਲਾ। ਟਰੇ ਵੀਰ ਜੀ ਪੁੱਟਤੀ ਏ ਤੇ ਉਹ ਪਰੇ ਲੈ ਜਾ, ਪਿੱਛੇ ਹੀ ਸਾਫ਼ ਕਰ ਲਾਂਗੇ। ਅੱਛਾ, ਤੇ ਬੈੱਡ ਬੁੱਡ ਵੀਰ ਜੀ ਕੱਢਣ ਲੱਗੇ ਬਾਹਰ, ਰਬੜਾਂ ਰੂਬੜਾਂ ਚੈੱਕ ਕਰਾਂਗੇ। ਦੇਖੋ ਜਿਵੇਂ ਆ ਹੋਇਆ ਪਿਆ ਕੰਮ ਗਲਤ, ਇਹਨਾਂ ਨੂੰ ਕਰਾਂਗੇ ਪੇਟੀ ਪੈਕ। ਤੇ ਵਧੀਆ ਚੱਲਿਆ ਥ੍ਰੈਸ਼ਰ ਐਤਕੀਂ, ਜੰਡੂ ਵਾਲਿਆਂ ਨੇ ਕਰਕੇ ਦਿੱਤਾ ਸੀ ਤਿਆਰ ਆਪਾਂ ਨੂੰ। ਬਾਸਕਟ ਵੀ ਓਕੇ ਵਧੀਆ ਚੱਲੀ ਆ। ਤੇ ਵੀਰ ਜੀ, ਸਾਰੀ ਮਸ਼ੀਨ ਪੱਟ ਪੁੱਟ ਕੇ, ਗੇਅਰ ਤੱਕ ਥੱਲੇ ਲਾਹ ਕੇ, ਡਿਕਸ਼ਨਾਂ ਚੈੱਕ ਕਰਕੇ ਫੇਰ ਆਪਾਂ ਗੱਲ ਕਿਸੇ ਬੰਨੇ ਲਾਉਣੀ ਹੈ।
ਖੋਲਾਂ ਇੱਧਰਲੇ ਥ੍ਰੈਸ਼ਰ ਦੇ ਨਟ ਖੋਲੀਏ?
ਹਾਂ ਹਾਂ, ਕਰ ਢਿੱਲੇ ਬਾਸਕਟ ਦੇ ਕਰ। ਆ ਪਹਿਲਾਂ ਬੈੱਡ ਕੱਢ ਲਈਏ ਕਿ ਨਹੀਂ ਨਿਕਲਣਾ ਇਦਾਂ?
Bed, bed, bed.
ਪਹਿਲਾਂ ਬਾਸਕਟ ਦੇ, ਆ ਬਾਸਕਟ ਦੇ ਢਿੱਲੇ ਕਰਨਾ।
ਪਹਿਲਾਂ ਬਾਸਕਟ। ਹਾਂ। ਬਾਸਕਟ ਥੱਲੇ ਸੁੱਟੀ ਆ, ਵੇਖੀਂ ਮਾੜੀ ਜਿਹੀ।
ਪਤਾ ਨਹੀਂ, ਵੇਖ ਲਾ ਭਰਾ ਮੇਰਾ। ਥੱਲੇ ਸੁੱਟੀ ਵੀ ਆ, ਥੱਲੇ ਹੀ ਆ। ਨਹੀਂ ਤਾਂ ਵਾ। ਹਾਂ। ਤੇ ਵੀਰ ਜੀ, ਹੁਣ ਰੋਜ਼ ਵਲੌਗ ਆਪਣਾ ਆਇਆ ਕਰੂਗਾ।
ਇਹਦੀ ਬਾਸਕਟ ਹੱਥ ਨਾਲ ਪੈਂਦੀ ਹੈ ਤੇ ਚੁੱਕ ਕੇ ਪੈਂਦੀ ਹੈ?
ਨਾ ਨਾ, ਉਸ ਤਰ੍ਹਾਂ ਹੀ ਹੱਥ ਨਾਲ ਹੀ। ਚੁੱਕ ਤਾਂ ਬਸ। ਇਸ ਤਰ੍ਹਾਂ ਚੁੱਕ ਕੇ ਤੇ ਵਧੀਆ ਚੁੱਕੀ ਜਾਣੀ। ਚੱਲ, ਚੱਕੀ ਨਹੀਂ ਗਈ। ਚੱਲ, ਚੱਲ, ਚੱਲ ਨਾ।
ਬਸ।
ਚਲੋ ਕੋਈ ਨਾ, ਠੀਕ। ਕਰ ਨਟ ਨੂੰ ਢਿੱਲੇ, ਚੁੱਕ ਸ਼ੀਲਡਾਂ, ਚਲੋ ਖਿੱਚੀਏ ਕੰਮ ਨੂੰ। ਵੀ ਇਹਦੀ ਐਂ ਤਿਆਰੀ ਫੁੱਲ ਮੁਕੰਮਲ ਕਰਕੇ ਫੇਰ ਆਪਾਂ 23 ਮਾਡਲ ਨੂੰ ਹੱਥ ਪਾਉਣਾ ਹੈ। ਫੇਰ ਮੂੰਗੀ ਦੀਆਂ ਤਿਆਰੀਆਂ ਵਾ। ਆ ਵੀਰ ਜੀ ਗੋਟੀਆਂ ਪਾਉਂਦਾ 21 ਦੀਆਂ।
ਹੋਰ ਕੀ ਆ ਪਤੰਦਰਾ?
ਹੈਂ?
ਇੱਕ ਨੰਬਰ
ਆਹੋ, ਤੇ ਫੇਰ ਆਪ ਆ ਵੱਧ ਵੱਡੀਆਂ ਤੇ ਫੇਰ ਕਿੱਦਾਂ ਕੰਮ ਚੱਲੂ, ਹੈਂ?
ਥ੍ਰੈਸ਼ਰ ਕੱਢ ਕੇ ਫਿੱਟ ਕਰ ਸਕਦਾ
ਆਪਾਂ ਕੱਢਣਾ, ਫੇਰ ਹੀ ਕਿਸੇ ਬੰਨੇ ਗੱਲ ਲਾਉਣੀ। ਕੰਮ ਨਿਬੇੜ ਕੇ ਫੇਰ ਕਿਸੇ ਬੰਨੇ ਜਾਣਾ। ਚਲੋ, ਉਹ ਦੂਜੀ ਹੋ ਗਈ ਤਿਆਰ, ਉਹਨੂੰ ਪੈ ਗਿਆ ਗੇੜਾ ਇੰਨਾ ਬੜਾ। ਸਟਾਰਟ ਹੋ ਗਈ ਜਿਹੜੀ ਮੌਕੇ ਤੇ।
ਨਟ ਤਾਂ ਮਾਰੇ ਟਾਮੀ ਦੇ ਖਿੱਚ ਪੂਰਾ ਮਾਰੇ।
ਢਿੱਲੇ ਰੱਖੇ ਆ ਨਾ, ਇਹ ਸਾਡੇ ਬੰਦਿਆਂ ਦੇ ਕੰਮ ਇਦਾਂ ਦੇ ਹੀ। ਨਟ ਵੀ ਜੀ ਮੁੰਡਿਆਂ ਦਾ ਪਏ ਢਿੱਲੇ। ਬਾਕੀ ਚਲੋ ਓਕੇ ਦੀ ਰਿਪੋਰਟ ਆ, ਕੰਮ ਵਧੀਆ। ਦੋ ਚਾਰਾਂ ਦਿਨਾਂ 'ਚ ਇਹਨੂੰ ਕਰਕੇ ਰੈਡੀ ਐ, ਤਿਆਰ ਕਰਕੇ ਪੂਰੀ ਡੱਕ ਦੇਣੀ ਆਪਾਂ। ਗੈਪ ਡਰਮ ਦੇ ਇਹਦੇ ਆਪਾਂ ਪੱਤੀ ਜ਼ਰੂਰ ਲਵਾਉਣੀ ਐ ਐਤਕੀਂ। ਪੱਤੀ ਦਾ ਮੈਂ ਕਿਹਾ ਬੁਰਾ ਹਾਲ ਹੀ ਆ। ਹੈਂ? ਮੈਂ ਪੱਤੀ ਦਾ ਬੁਰਾ ਹਾਲ ਹੀ ਆ ਐਤਕੀਂ ਗੈਪ ਡਰਮ ਦੀ ਦਾ। ਬਾਕੀ ਵੀਰ ਜੀ ਬਹੁਤ ਵਧੀਆ ਤੇ ਬਹੁਤ ਚੰਗੇ। ਹੈਂ?
ਇਹਦਾ ਵੀਰ ਜੀ ਉਦਾਂ ਹੀ ਪੁਲਾ ਨਿਕਲ ਆਉਂਦਾ ਹੈ। ਕਈ ਕਹਿ ਦਿੰਦੇ ਟਾਇਰ ਲਾਹੁਣਾ ਪੈਂਦਾ, ਆਪਾਂ ਟਾਇਰ ਲਾਹ ਕੇ ਪੁਲਾ ਲਾਹਿਆ ਹੀ ਨਹੀਂ।
ਨਹੀਂ ਮਹਾਰਾਜ, ਲਾਹੁਣਾ ਪੈਂਦਾ ਤੇ
ਲਾਹੁਣਾ ਪੈਂਦਾ ਭਰਾਵਾ, ਮਜ਼ਾਕ ਕਰਦਾ, ਲਾਹੁਣਾ ਪੈਂਦਾ।
ਅਸੀਂ ਲਾਹੁੰਦੇ ਰਹੇ।
ਇਹ ਵੀ ਵਿਸ਼ਾਲ ਹੀ ਆ ਕਿ ਇਹ ਕੋਈ ਹੋਰ ਆ? ਇਹਦਾ ਵੀ ਲਾਹੁਣਾ ਪੈਂਦਾ। ਮੈਂ ਨਾ ਹੋ ਸਕਿਆ ਤੇ ਪੁੱਛਦਾ ਕਿਸੇ ਨਾ ਕਿਸੇ ਨੂੰ, ਜੇ ਕੋਈ ਅੰਮ੍ਰਿਤਸਰ ਹੋਇਆ ਨਾ, ਮੈਂ ਤੈਨੂੰ ਉਹ ਗੰਨ ਬੈਟਰੀ ਵਾਲੀ ਮੰਗਾ ਕੇ ਦਿੰਦਾ। ਉਹ ਚੁੱਪ ਕਰਕੇ ਚਿਰਰ ਕਰਾਈ ਤੇ ਚਿਰਰ ਹੋ ਜਾਂਦੀ ਨਾਲ ਦੀ ਨਾਲ ਹੀ। ਉਹ ਕੰਮ ਜ਼ਿਆਦਾ ਸੈੱਟ ਆ। ਉਦਾਂ ਵਾ ਬੈੱਡ ਕਰ ਡਾਊਨ ਮਾੜਾ ਜਿਹਾ, ਕਿਉਂ ਨਹੀਂ ਨਿਕਲਣੀ ਹੁਣ?
ਗੇੜਾ ਦੇ ਸਟਾਫ ਵਾਕਰਾਂ ਨੂੰ।
ਹੈਂ?
ਸਟਾਫ ਵਾਕਰਾਂ ਨੂੰ ਗੇੜਾ ਦੇ।
ਦੇ ਓਏ ਮਿੱਤਰਾ। ਇਹ ਜੀ ਮੁੰਡੇ ਕੱਢ ਦੇਣ ਲੱਗੇ ਆ।
ਬਿਸਕੁਟ।
ਬਿਸਕੁਟ ਨਹੀਂ, ਬਾਸਕਟ ਬਾਹਰ। ਏਦਾਂ ਹੀ ਕੱਢਣੀ ਆ, ਜਿੱਦ ਪੈ ਗਈ ਇਹਨਾਂ ਦੀ। ਚੱਲ। ਦੂਜੇ ਬੰਨੇ ਨੂੰ ਦੇ ਦੇ ਜਾਂ।
ਚੱਲ।
ਗੇੜਾ ਦੂਜੇ ਬੰਨੇ ਦੇ। ਹਾਂ, ਚੱਲ।
ਚੱਲ।
ਤੱਲ, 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 ਇਹ ਕੀ ਗੱਲ ਹੋਈ? ਚੱਲ। ਫੇਰ ਤੱਲ।
ਫੇਰ ਤੱਲ, ਤੱਲ।
ਥੱਥੇ ਕੰਨਾ ਥਾ, ਥੱਥੇ ਕੰਨਾ ਥਾ। ਤੱਲ।
ਚੱਲ। ਤੱਲ, ਤੱਲ। ਦੇਣਾ ਪੈਣਾ ਕਾਕੇ ਗੇੜਾ, ਹੈ ਹੀ ਪੁੱਠਾ ਹੀ ਦੇ ਦੇ ਭਾਵੇਂ।
ਚੱਲ ਗੇੜ। ਦੇ ਗੇੜਾ ਪੁੱਠਾ। ਚੱਲ।
ਚੱਲ। ਥੱਥੇ ਕੰਨਾ ਥਾ।
ਥੱਥੇ ਕੰਨਾ ਥਾ। ਬਸ ਠੀਕ ਆ, ਦੇਖੀ ਕੰਜਰ ਦਿਆ, ਮਰ ਨਾ ਜਾਈਂ ਕਿਤੇ। ਧਿਆਨ ਨਾਲ। ਦੇ ਗੇੜਾ ਮਾੜਾ ਜਿਹਾ ਹੋਰ ਓਏ। ਮਾੜਾ ਜਿਹਾ ਦੇ ਬਸ।
ਦਿੱਤਾ ਫੜਾ ਲੈਣ ਲੱਗੇ ਹਾਂ।
ਚੱਲ ਰੁਕ ਜਾ। ਚੱਲ। ਚੱਲ ਫੇਰ। ਬਸ ਰੁਕ ਜਾ, ਬਸ, ਬਸ, ਬਸ ਕਰ।
ਇਹ ਬੰਦੇ ਨਹੀਂ ਮੰਨੇ ਸਾਡੇ, ਕਹਿੰਦੇ ਇਹ ਤੰਗਲੀ ਖੋਲ੍ਹਣੀ ਨਹੀਂ ਗੀ।
ਮੈਂ ਵੀਰ ਜੀ ਪਹਿਲਾਂ ਕਿਹਾ ਵਿੱਚ ਵੜ ਕੇ ਤੰਗਲੀ ਖੋਲ੍ਹ।
ਕਦੋਂ ਕੁ?
ਹੁਣੇ ਹੀ।
ਆ ਵੀਰ ਹੋਣਾਂ ਨੂੰ।
ਲਿਆ ਉਰੇ, ਇੱਥੇ ਲਿਆ, ਇੱਥੇ ਹੀ ਖੋਲ੍ਹ ਦਿੰਦੇ, ਕੋਈ ਨਾ, ਹੁਣ ਪਈ ਰਹੇਗੀ ਵਿੱਚ, ਕੁਛ ਨਹੀਂ ਹੁੰਦਾ। ਤੰਗਲੀ ਹੁਣ ਵੀਰ ਜੀ ਇੱਥੋਂ ਲੰਮੀਆਂ ਬਾਹਾਂ ਕਰਕੇ ਖੋਲ੍ਹਣੀ ਆਪਾਂ।
ਚਲੋ ਓਏ ਖਿੱਚੋ ਬੱਲੂ।
ਲਿਆ ਬੱਲੂ, ਪਾ ਇੱਥੇ ਰਾਡ। ਬੱਲੂ ਹੁਣੀ ਤੇ ਪੂਰੇ ਮਾਹਰ ਹੋਏ ਪਏ ਨੇ। ਖੋਲ੍ਹ ਦੋ ਤੰਗਲੀ, ਨਾ ਕਰੋ ਹੁਣ ਏਦਾਂ। ਚੱਲ ਆ ਗਈ, ਚੱਲ ਚੱਲ, ਇਧਰੋਂ ਵੀ ਚੱਲ। ਲੈ ਲੈ ਲੈ, ਛੈਣੀਆਂ ਲਿਆ ਦਾਂ। ਓਏ ਨਿਕਲ ਚੱਲੀ ਰਾਡ, ਨਿਕਲ ਚੱਲੀ ਤੇਰੀ ਫੇਰ। ਯਾਰ ਨਹੀਂ, ਉਹ ਸਟਾਹ ਵਾਕਰ ਜੜੇ ਪਏ ਆ।
ਰੁਕ ਜਾ।
ਸਟਾਹ ਵਾਕਰ।
ਉਹ ਵੇਖ ਜਾਲ ਫਸਿਆ ਵਿਆ, ਕਿੱਥੇ ਕਰਤੇ ਸਰੀਏ
ਓਏ ਦੇ ਗੇੜਾ, ਦੇ ਕੇ ਆ। ਦੇ ਗੇੜਾ।
ਦੇ ਦੇ ਗੇੜਾ। ਚਲੋ ਇੱਥੋਂ ਗੇੜਾ ਲਵਾ ਲਿਓ, ਬਹੁਤ ਟਾਈਟ ਕੰਮ ਚੱਲਦਾ ਵਾ।
ਚਲੋ ਆਵੇ ਵੀਰ ਗੇੜਾ ਦੇਣ ਹੀ ਡਿਆ, ਵੇਖ ਲਈਏ ਮੈਂ ਨਾ ਕਿਵੇਂ।
ਆਹ ਕੀ ਡਿੱਗਾ?
ਨਟ ਡਿੱਗਿਆ।
ਚੱਲ ਚੱਲ ਚੱਲ।
ਫੇਰ ਚੁੱਕ ਕੇ ਤਾਂ ਲੈ ਗਿਆ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲਣ ਦੇ। ਮੁੰਡਿਆਂ ਪਾ ਲਿਆ ਜੱਬ, ਤੰਗਲੀ ਪਿੱਛੋਂ ਖੋਲੀ ਨਹੀਂ ਆ।
ਮੁੰਡਿਆਂ ਨਹੀਂ ਪਾ ਲਿਆ, ਪਵਾਦਾ ਗਿਆ ਸੀ ਬੈਠੇ ਨੇ।
ਮੈਂ ਕਾਹਦਾ ਪਵਾਦਾ ਵਾ?
ਯਾਰ ਤੈਨੂੰ ਮੈਂ ਕਿਹਾ ਨੀਗਾ ਓਏ, ਦੱਸ, ਤੈਨੂੰ ਮੈਂ ਕਿਹਾ ਨੀ ਤੰਗਲੀ ਖੋਲ ਲਈਏ।
ਕਮਾਲ ਹੋ ਗਈ ਏ। ਮੈਂ ਤੇ ਤੁਹਾਨੂੰ ਕਹੀ ਜਾਂਦਾ ਵਿੱਚ ਵੜ ਕੇ ਖੋਲ, ਤੂੰ ਜਾ ਪਰੇ, ਤੂੰ ਕਿਹਾ ਏਦਾਂ ਹੀ ਕੱਢ ਲੈਣੇ।
ਕਹਿੰਦਾ ਆ ਵੀ ਕਹਿੰਦਾ ਇੱਧਰ ਆ ਵੀ ਕਹਿੰਦਾ ਇਹ ਐ ਨਿਕਲ ਆਉਣੀ ਆ।
ਤੂੰ ਕਿਹਾ ਵਾ ਏਦਾਂ ਨਿਕਲ ਆਉਣੀ। ਭਾਊ ਜੀ, ਕਿਸੇ ਨੇ ਕੁਝ ਨਹੀਂ ਕਿਹਾ।
ਰੁਕ ਗਿਆ ਈ।
ਬਾਹਾਂ ਕਰੋ ਲੰਮੀਆਂ, ਫੇਰ ਗੱਲ ਬਣਨਾ। ਵੇ ਮਰਦਾ ਹੀ।
ਹਾਂ, ਓਏ ਖੋਲਣੀ ਪੈਣੀ ਤੰਗਲੀ ਖੋਲ।
ਲਿਆ, ਇੱਥੋਂ ਹੀ ਖੋਲ ਲੈਨੇ ਹੁਣ ਤਾਂ। ਆਹ ਕਰ ਮਾੜੀ ਰਸ 12 ਤਾਂ ਨੂੰ ਕਰ। ਲਿਆ ਉਰੇ, ਚਿੜ ਚਿੜ ਫੜਾ ਉਰੇ ਹੈਗੀ ਨੇ। ਹਾਂ,
ਉਹਨੇ ਕਿਹੜੀ ਖੋਲ ਕੇ ਆਉਣੀ ਆ?
ਹੈਂ,
ਮੰਨਦੇ ਨੀ ਗੇ।
ਮੰਨਦਾ ਮੈਂ ਨਹੀਂ ਕਿ ਤੂੰ ਨਹੀਂ ਮੰਨਦਾ। ਲਿਆ ਚਿੜ ਚਿੜ ਫੜਾ 17 ਦੀ।
ਪਤਾ ਨੀ ਚਾਬੀ ਲਾ ਦੀ ਚਿੜਚਿੜ।
ਚਾਬੀ ਕਿਉਂ ਨਹੀਂ ਚਿੜ ਚਿੜ ਹੈਗੀ 17 ਦੀ? ਲਈ ਤੇ ਫਿਰਦਾ ਸੀ
ਓਏ ਉਹੀ ਹੈਗੀ ਆ ਚਿੜਚਿੜ।
ਤੇ ਲੱਭੋ, ਦੂਜੀ ਮਸ਼ੀਨ 'ਚ ਨਾ ਰੱਖਤੀ ਹੋਵੇ। ਚੱਲ ਕਰ ਹੱਥ ਲੰਮਾ, ਦੇਖ ਖੋਲਦੀ ਪਹਿਲਾਂ ਕਿ ਨਹੀਂ, ਜਾਂ ਪਾਨਾ ਫੜੀਏ। ਚਿੜ ਚਿੜ ਨਾ ਪਾਈ ਪਹਿਲਾਂ, ਚਿੜ ਚਿੜ। ਚੱਲ ਦੇਖ ਲੈ, ਚੈੱਕ ਕਰ ਲੈ ਜਿੱਦਾਂ ਤੈਨੂੰ ਸਹੀ ਲੱਗਦਾ। ਹਾਂ, ਖੁੱਲ ਗਿਆ। ਚੱਲਿਆ ਪਾਨਾ ਦੇ ਫਿਰ 17 ਦਾ ਮੈਨੂੰ। ਵੀ ਜੀ ਪੈ ਗਿਆ ਜੇ ਜੱਬ, ਹੁਣ ਅਸੀਂ
ਲੈ ਸੰਗੇ।
ਪਾਨਾ ਘੁਮਾਵਾਂਗੇ। ਫੋਰਮੈਨ ਇਹ ਵੀਰ ਬੈਠਾ ਵਾ, ਇਹਦਾ ਕੰਮ ਕੋਈ ਨਹੀਂ, ਬਸ ਇਦਾਂ ਬਹਿ ਕੇ ਕੰਮ ਆ, ਤੁਸੀਂ ਦੇਖਣਾ, ਠੀਕ ਆ?
ਕੰਮ ਕੀ ਆ?
ਅਸੀਂ ਕਰਦੇ ਕਰਦੇ, ਕੋਈ ਗੱਲ ਨਹੀਂ।
ਕੰਮ ਹੈ, ਤੁਸੀਂ ਵੇਖੋ ਫੋਨ।
ਹਾਂ ਹਾਂ ਹਾਂ, ਤੁਸੀਂ ਫੋਨ ਚਲਾਓ ਵੀਰ ਜੀ, ਤੁਹਾਨੂੰ ਕੀ ਲੋੜ ਆ।
ਤੂੰ ਨੀ ਵੀਰ, ਪੰਗਾ ਵੀ ਤੁਸੀਂ ਪਵਾਇਆ, ਕੋਈ ਗੱਲ ਨਹੀਂ ਫਿਰ।
ਠੀਕ ਆ ਜੀ, ਠੀਕ। ਅਸੀਂ ਪੰਗਾ ਪਵਾਇਆ, ਹੁਣ ਅਸੀਂ ਕੱਢਾਂਗੇ। ਕੱਢਤੀ ਵੀਰ ਜੀ ਮੁੰਡਿਆਂ ਨੇ ਬਾਸਕਟ ਬਾਹਰ।
ਸਿੱਧਾ ਹੀ ਪੱਖਾ ਨਿਕਲਦਾ ਹੋਵੇ, ਉਧਰੋਂ ਵੱਢਿਆ ਜਾਣਾ ਘੇਰਾ ਕਿ ਇਧਰੋਂ ਵੱਢਿਆ ਜਾਊ?
ਸ਼ਾਫਟ ਬੈੱਡ ਪਈ ਆ ਟੁੱਟੀ, ਇਹ ਬਦਲਾਂਗੇ
ਘੇਰਾ ਗੋਲ ਪੂਰਾ ਪੱਖਾ ਜਿਹੜਾ ਬਣਿਆ ਤਣਿਆ ਬੈਰਿੰਗ ਪੁੱਟੇ, ਸਿੱਧਾ ਖਿੱਚ ਕੇ ਬਾਹਰ।
ਤੇ ਕਰਦੇ ਆ ਕੰਮ ਹੁਣ। ਇਹ ਵੀ ਕੱਢਦੇ ਆ ਬਾਹਰ।
ਉਹ ਨਹੀਂ ਸੱਟ ਇਹ ਉਹ ਕਾਰਖਾਨਾ ਜ਼ਿਆਦਾ।
ਜੀਨ ਪੁਰਤੀ ਕੁੱਲ ਮਿਲਾ ਕੇ ਟੋਟਲ।